ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫੇਰ ਆਪਣੀਆਂ ਜਿਹੜੀਆਂ ਸਬਜ਼ੀਆਂ ਲਾਉਣੇ ਹੁੰਦੇ ਆ, ਉਹਨਾਂ ਲਈ ਫੇਰ ਆਪਾਂ ਖਾਦ ਤਿਆਰ ਕਰਨ ਲੱਗੇ ਹੋਏ ਆ, IPL ਦੇ ਪ੍ਰੋਡਕਟ ਨੇ ਜਿਹੜੇ ਵੀ। ਤੇ ਇਹਦੇ ਵਿੱਚੋਂ ਇੱਕ ਤਾਂ ਜਿਵੇਂ ਹੁਣ ਕਾਲੀ ਚੱਕਰਾ ਹੋ ਗਿਆ, ਇਨਸੈਕਟੀਸਾਈਡ ਆ ਇਹ, ਤੇ ਇੱਕ ਹੋ ਗਿਆ ਫਸਲ ਰਕਸ਼ਕ, ਇਹ ਫੰਗੀਸਾਈਡ ਆ। ਇੱਕ ਹੋ ਗਿਆ ਜੀ ਇਗਨੋਰ, ਇਹ ਵੀ ਫੰਗੀਸਾਈਡ ਆ, ਟ੍ਰਾਈਕੋਡਰਮਾ 2% ਆ ਇਹ 'ਚ। ਇਹਤੇ PAU ਦੀ ਸਟੈਂਪ ਵੀ ਲੱਗੀ ਹੋਈ ਆ, PAU ਤੋਂ ਰਿਕਮੈਂਡਡ ਆ ਇਹ। ਥੋੜ੍ਹਾ ਨੇੜੇ ਕਰਕੇ ਦਿਖਾ ਦੇ। ਆਹ ਜਿਹੜੀ ਰੈੱਡ ਜਿਹੀ ਮੋਹਰ। ਇੱਕ ਹੋ ਗਿਆ ਜੀ ਨਮੈਟੋ ਫਰੀ, ਇਹ ਜਿਵੇਂ ਜੜ੍ਹਾਂ 'ਚ ਗੰਢਾਂ ਜਿਹੀਆਂ ਬਣਨ ਲੱਗ ਜਾਂਦੀਆਂ ਨੇ, ਕੋਈ ਬਿਮਾਰੀ ਲੱਗ ਜਾਂਦੀ ਆ ਬੂਟਿਆਂ ਨੂੰ, ਉਹਦੇ ਲਈ ਆ ਇਹ। ਇਹ ਵੀ ਇਨਸੈਕਟੀਸਾਈਡ ਆ। ਆਹ ਤਾਂ ਦੋ ਹੋ ਗਏ ਜੀ ਇਨਸੈਕਟੀਸਾਈਡ, ਦੋ ਫੰਗੀਸਾਈਡ ਹੋ ਗਏ। ਇੱਕ ਆਹ ਗ੍ਰਿਫਨ ਆ ਜੀ, ਬਾਇਓਲੋਜੀਕਲ, ਇਹ ਵੀ ਫਰਟੀਲਾਈਜ਼ਰ ਆ, NPK, ਤੇ ਇਹ ਵੀ ਮਿੱਟੀ ਦਾ pH level ਸਹੀ ਕਰਦਾ। ਇਹ ਤੇ ਵੀ NPK ਸਾਰੇ ਜਾਣੀ ਤੱਤ ਮੌਜੂਦ ਹੁੰਦੇ ਆ, ਨਾਈਟ੍ਰੋਜਨ, ਫਾਸਫੋਰਸ, ਪੋਟਾਸੀਅਮ। ਇਹ ਜਿਵੇਂ ਨਾਈਟ੍ਰੋਜਨ ਨੂੰ ਸਹੀ ਰੱਖਦਾ ਤੇ ਫਾਸਫੋਰਸ ਨੂੰ ਤੇ ਪੋਟਾਸ ਨੂੰ ਸਹੀ ਰੱਖਦਾ। ਆਪਣੀ ਜ਼ਮੀਨ ਵਿੱਚ ਨਾ ਵਾਧੂ ਪਏ ਰਹਿੰਦੇ ਹੈਗੇ ਤੇ ਉਹਨਾਂ ਦੀ ਵਰਤੋਂ ਨਹੀਂ ਹੁੰਦੀ। ਤੇ ਇਹ ਜਦੋਂ ਇਹ ਇੱਕ ਤਰ੍ਹਾਂ ਦਾ ਬੈਕਟੀਰੀਆ ਇਹ, ਜਦੋਂ ਆਪਾਂ ਇਹਦਾ ਖੇਤ ਵਿੱਚ ਸਿੱਟਾ ਦਿੰਦੇ ਆ, ਇਹ ਇਕੱਠਾ ਹੋ ਕੇ ਨਾ ਸਾਰਾ ਆਪਣੇ ਖੇਤ ਦਾ ਜਿੰਨਾ ਫਾਸਫੋਰਸ, ਨਾਈਟ੍ਰੋਜਨ, ਪੋਟਾਸੀਅਮ, ਉਹ ਸਾਰੇ ਉਹਨਾਂ ਦੀ ਦੁਬਾਰਾ ਵਰਤੋਂ ਹੋਣ ਲੱਗ ਜਾਂਦੀ ਆ। ਤੇ ਇਹਦਾ ਵੀ ਇਹੀ ਕੰਮ ਆ ਜੀ ਪੋਸਟਰ ਦਾ, ਇਹ ਵੀ ਆਪਣਾ ਬਾਇਓਲੋਜੀਕਲ ਫਰਟੀਲਾਈਜ਼ਰ ਆ। ਇਹ ਜਿਵੇਂ ਫਾਸਫੋਰਸ ਹੁੰਦੀ ਆ, ਉਹਦੇ ਲਈ ਇਹ ਕੰਮ ਕਰਦਾ। ਇਹ ਵੀ ਆਪਣਾ ਜਿਹੜੀ ਜ਼ਮੀਨ ਦੀ ਮਿੱਟੀ ਆ, pH level ਆ, ਉਹਨੂੰ ਸਹੀ ਰੱਖਦਾ। ਆ ਦੇਖੋ, ਗ੍ਰੀਨ 'ਚ ਰੱਖਦਾ ਇਹ। ਇਹ ਸਪੈਸ਼ਲ ਨਾ ਫਾਸਫੋਰਸ ਲਈ ਕੰਮ ਕਰਦਾ। ਹੁਣ ਜਿਵੇਂ ਆਪਾਂ ਕਈ DAP ਵਰਤਦੇ ਆ ਜਾਂ ਕਈ ਦੂਜੀਆਂ ਖਾਦਾਂ ਦੀ ਵਰਤੋਂ ਕਰਦੇ ਆ ਆਰਗੈਨਿਕ, ਉਹ ਫਾਸਫੋਰਸ ਕੀ ਹੁੰਦਾ, ਆਪਣੀ ਜ਼ਮੀਨ ਵਿੱਚ ਉੱਦਾਂ ਹੀ ਪਿਆ ਰਹਿੰਦਾ, ਬੜੀ ਸੁਸਤ ਜਿਹੀ ਖਾਦ ਹੁੰਦੀ ਆ ਇਹ। ਤੇ ਉਹਦੇ ਲਈ ਜਿਵੇਂ ਹੁਣ ਕਿਸੇ ਬੂਟੇ ਨੂੰ ਲੱਗ ਗਿਆ ਉਹ ਜਿੱਥੇ ਉਹਦੀ ਜੜ੍ਹ 'ਚ ਆ, ਜਿੱਥੇ ਨਹੀਂ ਲੱਗਿਆ ਤੇ ਉੱਥੇ ਉਵੇਂ ਹੀ ਪਿਆ ਰਹਿੰਦਾ। ਤੇ ਉਹਨੂੰ ਜਦੋਂ ਆਪਾਂ ਦੁਬਾਰੇ ਉਹਨੂੰ ਵਰਤੋਂ 'ਚ ਕਰਨਾ, ਰੀਯੂਜ਼ ਕਰਨਾ, ਉਹਦੇ ਲਈ ਆਪਾਂ ਨੂੰ ਇਹਦੀ ਵਰਤੋਂ ਕਰਨੀ ਪੈਣੀ ਆ ਜੀ। ਤੇ ਵਰਤ ਕੇ ਦੇਖਾਂਗੇ ਇਹ ਸਾਰੇ ਪ੍ਰੋਡਕਟ, ਤੇ ਇਹ ਸਾਰੇ ਆਰਗੈਨਿਕ ਨੇ ਜੀ। ਇੱਕ ਜਦੋਂ ਤੁਸੀਂ ਵਰਤਨੇ ਆ ਨਾ, ਇਹ ਜਿਹੜਾ ਸਾਈਨ ਆ ਗ੍ਰੀਨ ਕਲਰ ਦਾ, ਇਹ ਦੇਖਿਆ ਕਰੋ। ਅਸੀਂ ਸਾਰੇ ਇਹੀ ਵਰਤਦੇ ਆ, ਸਪਰੇਹਾਂ ਵੀ ਇਹੀ ਵਰਤਦੇ ਆ, ਉਹ ਵੀ ਵੀਡੀਓ ਬਣਾ ਕੇ ਪਾਵਾਂਗੇ ਇਹਦੇ। ਆਹ ਦੇਖੋ, ਗ੍ਰੀਨ ਲੈਵਲ ਦਾ, ਸਾਰਿਆਂ ਦੇ ਗ੍ਰੀਨ ਸਾਈਨ ਹੋਣੇ ਆ ਇਹਨਾਂ ਤੇ। ਆਹ ਦੇਖੋ, ਆਹ ਦੇਖੋ ਜੀ, ਗ੍ਰੀਨ, ਸਾਰਿਆਂ ਤੇ ਗ੍ਰੀਨ ਨੇ। IPL ਦੇ ਜਿੰਨੇ ਵੀ ਪ੍ਰੋਡਕਟ ਨੇ, ਇਹ ਸਾਰੇ ਆਰਗੈਨਿਕ ਨੇ। ਇਹਨਾਂ ਦੇ ਪਿੱਛੇ ਲਿਖਿਆ ਵੀ ਹੋਇਆ। ਇਹ ਅਸੀਂ ਵਰਮੀ ਕੰਪੋਸਟ ਖਾਦ ਆ ਆਪਣੀ, ਇਹਦੇ ਵਿੱਚ ਮਿਲਾ ਕੇ ਸਾਰੇ ਪ੍ਰੋਡਕਟ ਤਿਆਰ ਕਰਕੇ ਰੱਖ ਲੈਂਦੇ ਆ। ਜਿਵੇਂ ਜਿਵੇਂ ਲੋੜ ਹੁੰਦੀ ਆ, ਅਸੀਂ ਛਿੱਟਾ ਦੇ ਕੇ ਆਪਣੀ ਫਸਲ ਦੀ ਤਿਆਰੀ ਕਰ ਲੈਂਦੇ ਆਂਗੇ। ਫਸਲ ਬੀਜਣ ਤੋਂ ਪਹਿਲਾਂ ਜਾਣੀ ਛਿੱਟਾ ਦੇ ਦਿੰਦੇ ਆ।
ਇਹਦੇ ਤੇ ਲਿਖਿਆ ਵੀ ਹੋਇਆ ਵੀ ਤੁਸੀਂ ਵਰਮੀ ਕੰਪੋਸਟ ਖਾਦ ਵਿੱਚ ਮਿਲਾ ਕੇ ਸਿੱਟਾ ਦੇ ਸਕਦੇ ਹੋ, ਜਾਂ ਜਿਹੜੀ ਗਲੀ ਸੜੀ ਰੂੜੀ ਹੁੰਦੀ ਹੈਗੀ ਉਹਦੇ ਵਿੱਚ ਵੀ ਮਿਲਾ ਕੇ ਦੇ ਸਕਦੇ ਹੋ ਜੇ ਵਰਮੀ ਕੰਪੋਸਟ ਖਾਦ ਨਹੀਂ ਹੈਗੀ ਤੁਹਾਡੇ ਕੋਲ। ਤੇ ਇੱਕ IPL ਦਾ ਇਹ ਪ੍ਰੋਡਕਟ ਆ ਜੀ ਪੋਲੀ ਹਾਈਲਾਈਟ, ਪੋਲੀ ਸਲਫੇਟ ਵੀ ਬੋਲ ਦਿੰਦੇ ਆ ਇਹਨੂੰ। ਇਹਦੇ ਵਿੱਚ ਵੀ ਸਾਰੇ ਤੱਤ ਮਿਲ ਜਾਂਦੇ ਆ ਆਪਾਂ ਨੂੰ, ਜਿਵੇਂ ਸਲਫਰ ਹੋ ਗਿਆ, ਪੋਟਾਸੀਅਮ ਹੋ ਗਿਆ, ਮੈਗਨੀਸੀਅਮ ਹੋ ਗਿਆ ਤੇ ਕੈਲਸ਼ੀਅਮ ਹੋ ਗਿਆ। ਇਹ ਆਪਾਂ ਨੂੰ ਅਲੱਗ ਤੋਂ ਖਾਦਾਂ ਇਹ ਦੇਣ ਦੀ ਲੋੜ ਨਹੀਂ ਹੈ, ਇਹਦੇ ਵਿੱਚ ਹੀ ਆਪਾਂ ਨੂੰ ਮਿਲ ਜਾਂਦੇ ਆ ਸਾਰੇ। ਰਲਾ ਕੇ ਅਸੀਂ ਬੋਰੀਆਂ ਭਰ ਕੇ ਰੱਖ ਲੈਂਦੇ ਆ ਤੇ ਜਦੋਂ ਸਬਜ਼ੀ ਬੀਜਣੀ ਆਗੀ, ਖੇਤ ਦੀ ਤਿਆਰੀ ਕਰਨ ਤੋਂ ਪਹਿਲਾਂ ਸਿੱਟਾ ਦੇ ਦਿੰਦੇ ਆ ਤੇ ਵੱਟਾਂ ਬਣਾ ਕੇ ਸਬਜ਼ੀਆਂ ਲਾ ਦਿੰਦੇ ਆ। ਬਹੁਤ ਵਧੀਆ ਰਿਜ਼ਲਟ ਨੇ। ਆਪਾਂ ਇਦਾਂ ਨਹੀਂ ਵੀ ਇਹਨਾਂ ਦੀ ਕੋਈ ਐਡ ਕਰ ਰਹੇ ਆ। ਦੇਖੋ, ਜੇ ਸਾਡੀਆਂ ਜ਼ਮੀਨਾਂ ਤੰਦਰੁਸਤ ਉਪਜਾਊ ਨੇ ਤਾਂ ਹੀ ਅਸੀਂ ਤੰਦਰੁਸਤ ਰਹਿ ਸਕਦੇ ਹਾਂ ਜੀ। ਤੇ ਲਾਸਟ ਵਿੱਚ ਮੇਰੀ ਇਹੀ ਬੇਨਤੀ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਵੀਰਾਂ ਦੀ ਸੋਚ ਆ ਵੀ ਅਸੀਂ ਵੀ ਚੰਗਾ ਖਾਈਏ ਆਪਣੀਆਂ ਜ਼ਮੀਨਾਂ ਵਿੱਚੋਂ ਤੇ ਦੂਜਿਆਂ ਨੂੰ ਵੀ ਚੰਗੀ ਚੀਜ਼ ਖਵਾਈਏ, ਤੇ ਉਹਨਾਂ ਤੱਕ ਜ਼ਰੂਰ ਵੀਡੀਓ ਆਪਣੀ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਵੱਧ ਤੋਂ ਵੱਧ IPL ਦੇ ਪ੍ਰੋਡਕਟ ਜਾਂ ਹੋਰ ਵੀ ਬਾਇਓ 'ਚ ਬਹੁਤ ਸਾਰੇ ਪ੍ਰੋਡਕਟ ਆ ਰਹੇ ਨੇ, ਉਹਨਾਂ ਦੀ ਵੱਧ ਤੋਂ ਵੱਧ ਵਰਤੋਂ ਕਰ ਸਕਣ। ਧੰਨਵਾਦ ਜੀ।